ਚੋਪੜਾ ਪਰਿਵਾਰ ਵੱਲੋਂ ਸ਼ਿਵ ਮਾਇਆ ਮੰਦਿਰ ਦੇ ਬਾਹਰ ਅੱਜ ਲੰਗਰ ਲਗਾਇਆ ਗਿਆ ਵਾ। ਲੰਗਰ ਦੀਆਂ ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਗੱਲਬਾਤ ਕਰ ਲੈਂਦੇ ਹਾਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ, ਜੈ ਸ਼ਿਵ ਸ਼ੰਕਰ।
ਦੱਸੋ ਜੀ ਸਾਨੂੰ।
ਮੈਂ ਇਸ਼ਾਨ ਚੋਪੜਾ, ਜੋ ਕਿ ਲੰਗਰ ਲਗਾਇਆ ਜਾ ਰਿਹਾ ਹੈ ਰੇੜੀ ਮਾਰਕੀਟ ਸ਼ਿਵ ਮਾਇਆ ਮੰਦਿਰ ਨਕੋਦਰ। ਇਹ ਮੈਂ ਆਪਣੇ ਪਿਤਾ ਸ਼੍ਰੀ ਸਵਰਗੀ ਇੰਦਰਜੀਤ ਚੋਪੜਾ ਜੀ ਤੇ ਬ੍ਰਦਰ ਸਵਰਗੀ ਹਰਸ਼ ਚੋਪੜਾ ਜੀ ਵੱਲੋਂ ਅਸੀਂ ਲਗਵਾਇਆ ਜਾ ਰਿਹਾ ਹੈ। ਇਹ ਨਕੋਦਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਆਣ ਕੇ ਇੱਥੇ ਆਪਣਾ ਪ੍ਰਸ਼ਾਦ ਖਾਓ ਆਣ ਕੇ ਤੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਚੋਪੜਾ ਸਾਹਿਬ ਗੱਲਬਾਤ ਹੋਰ ਕਰ ਲੈਂਦੇ, ਮਾਸਟਰ ਭੁਪਿੰਦਰ ਜੀ ਸਾਡੇ ਨਾਲ ਮੌਜੂਦ ਨੇ ਜੀ। ਇਹ ਚੋਪੜਾ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ ਜੀ।
ਅੱਜ ਚੋਪੜਾ ਪਰਿਵਾਰ ਵੱਲੋਂ ਇੰਦਰਜੀਤ ਚੋਪੜਾ ਅਤੇ ਹਰਸ਼ ਚੋਪੜਾ ਦੀ ਸਾਲਾਨਾ ਯਾਦ ਦੇ ਵਿੱਚ ਲੰਗਰ ਲਗਾਇਆ ਗਿਆ ਹੈ। ਇਹ ਲੰਗਰ ਉਹਨਾਂ ਨੂੰ ਸਮਰਪਿਤ ਹੈ। ਉਹ ਕੁਝ ਸਮਾਂ ਪਹਿਲਾਂ ਇਸ ਪਰਿਵਾਰ ਨੂੰ ਵਿਛੋੜਾ ਦੇ ਗਏ। ਇਹ ਬੜੀ ਚੰਗੀ ਪਿਰਤ ਹੈ ਕਿ ਅਸੀਂ ਬਜ਼ੁਰਗਾਂ ਨੂੰ ਯਾਦ ਕਰਦੇ ਹਾਂ, ਅਸੀਂ ਉਹਨਾਂ ਦੀਆਂ ਯਾਦ ਦੇ ਵਿੱਚ ਲੰਗਰ ਲਗਾਉਂਦੇ ਹਾਂ, ਸੇਵਾ ਕਰਦੇ ਹਾਂ। ਇਹ ਸੇਵਾ ਉਹਨਾਂ ਬਜ਼ੁਰਗਾਂ ਨੂੰ ਪ੍ਰਾਪਤ ਹੋਵੇ, ਉਹ ਇਸ ਪਰਿਵਾਰ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਾ ਆਸ਼ੀਰਵਾਦ ਦੇਣ। ਅਸੀਂ ਦੁਆ ਕਰਦੇ ਹਾਂ ਕਿ ਇਹਨਾਂ ਵੱਲੋਂ ਇਹ ਕੀਤੇ ਹੋਏ ਯਤਨ ਜਿਹੜੇ ਆ, ਉਹ ਦੂਜਿਆਂ ਲੋਕਾਂ ਲਈ ਵੀ ਸੇਧ ਬਣਨ ਤੇ ਅਸੀਂ ਆਪਣੇ ਬਜ਼ੁਰਗਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਇਸੇ ਤਰ੍ਹਾਂ ਯਾਦ ਰੱਖੀਏ। ਬਹੁਤ ਬਹੁਤ ਧੰਨਵਾਦ।
ਜੈ ਸ਼੍ਰੀ ਰਾਮ। ਅੱਜ ਅਸੀਂ ਚੋਪੜਾ ਪਰਿਵਾਰ ਦੇ ਸੱਦੇ ਤੇ ਇੱਥੇ ਸ਼ਿਵ ਮਾਇਆ ਮੰਦਿਰ ਨਕੋਦਰ ਪਹੁੰਚੇ ਹਾਂ। ਅੱਜ ਇਹਨਾਂ ਦੇ ਪਰਿਵਾਰ ਦੇ ਬਜ਼ੁਰਗ ਔਰ ਇਹਨਾਂ ਦੇ ਬ੍ਰਦਰ ਸ਼੍ਰੀ ਇੰਦਰਜੀਤ ਚੋਪੜਾ ਜੀ ਸਵਰਗੀ ਔਰ ਇਹਨਾਂ ਦੇ ਬ੍ਰਦਰ ਹਰਸ਼ ਚੋਪੜਾ ਜੀ ਦੀ ਯਾਦ 'ਚ ਉਹਨਾਂ ਦੀ ਬਰਸੀ ਦੇ ਮੌਕੇ ਤੇ ਅੱਜ ਲੰਗਰ ਲਗਾਇਆ ਗਿਆ, ਕਿਉਂਕਿ ਮੈਨੂੰ ਅੱਜ ਵੀ ਯਾਦ ਆ ਜਦੋਂ ਅੰਕਲ ਉਹਨਾਂ ਦੇ ਪੈਰ 'ਚ ਫ੍ਰੈਕਚਰ ਹੋਇਆ ਤੇ ਇਹਨਾਂ ਦੇ ਬੇਟੇ ਨੇ ਬਹੁਤ ਜ਼ਿਆਦਾ ਉਹਨਾਂ ਦੀ ਸੇਵਾ ਕੀਤੀ, ਇਲਾਜ ਕਰਾਇਆ ਸ਼ੇਖੜੀ ਹਸਪੀਟਲ, ਕਮਲ ਹਸਪੀਟਲ। ਚਲੋ ਆਪਣਾ ਇਹ ਫਰਜ਼ ਵੀ ਬਣਦਾ ਬੱਚਿਆਂ ਦਾ। ਚਲੋ ਇਹ ਬਹੁਤ ਅੱਛੀ ਇੱਕ ਗੱਲ ਆ ਵੀ ਬਜ਼ੁਰਗਾਂ ਦੇ ਜਾਣ ਤੋਂ ਬਾਅਦ ਆਪਾਂ ਉਹਨਾਂ ਨੂੰ ਯਾਦ ਰੱਖਦੇ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਚਲੋ ਜਾਣ ਵਾਲੇ ਤਾਂ ਚਲੇ ਗਏ, ਉਹਨਾਂ ਨੂੰ ਸਵਰਗ 'ਚ ਵਾਸਾ ਮਿਲੇ ਤੇ ਪਿੱਛੇ ਜਿਹੜਾ ਪਰਿਵਾਰ ਆ ਉਹ ਚਲੋ ਬਹੁਤ ਵਧੀਆ ਤਰੱਕੀ ਕਰ ਰਿਹਾ ਇਸ ਟਾਈਮ, ਬਹੁਤ ਅੱਛੇ ਕੰਮ ਕਰ ਰਿਹਾ ਆ। ਇਹ ਜਿਹੜਾ ਲੜਕਾ ਮੋਨਾ ਆ, ਇਹ ਕਈ ਸੰਸਥਾ ਨਾਲ ਜੁੜਿਆ ਹੋਇਆ ਆ ਤੇ ਇਹ ਇੱਕ ਪਰਿਵਾਰ ਦੀ ਅੱਛੀ ਸਿਹਤ ਆ। ਅਸੀਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਇਹ ਆਪਣੇ ਸਮਾਜ ਦੀ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ।
ਅੱਜ ਅਸੀਂ ਚੋਪੜਾ ਪਰਿਵਾਰ ਜੀ ਦੇ ਸੱਦੇ ਤੇ ਇੱਥੇ ਸ਼ਿਵ ਮਾਇਆ ਮੰਦਿਰ ਆਏ ਆ। ਅੱਜ ਇਹਨਾਂ ਨੇ ਆਪਣੇ ਬਜ਼ੁਰਗਾਂ ਦੇ, ਇੰਦਰਜੀਤ ਚੋਪੜਾ ਜੀ ਬ੍ਰਦਰ ਆਪਣੇ ਦੇ ਯਾਦ ਦੇ ਵਿੱਚ ਸਾਰਾ ਲੰਗਰ ਲਗਾਇਆ ਹੈ। ਇਸੇ ਤਰ੍ਹਾਂ ਹੀ ਸੇਵਾ ਭਾਵਨਾ ਕਰਦੇ ਰਹਿਣ। ਅੱਗੇ ਵੀ ਬੜੀਆਂ ਸੇਵਾ ਕਰਦੇ ਨੇ, ਹੋਰ ਵੀ ਸੰਸਥਾ ਸੇਵਾ ਬਹੁਤ ਕਰਦੇ ਨੇ। ਚਲੋ, ਬਜ਼ੁਰਗਾਂ ਨੂੰ ਯਾਦ ਕੀਤਾ, ਲੰਗਰ ਲਗਾਇਆ। ਇਸੇ ਤਰ੍ਹਾਂ ਹੀ ਹਰ ਸਾਲ ਲੰਗਰ ਲਾਉਂਦੇ ਰਹਿਣ ਤੇ ਪ੍ਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ ਤੇ ਇਸ ਤਰ੍ਹਾਂ ਸੇਵਾ ਕਰਦੇ ਰਹਿਣ।
ਜੈ ਸ਼੍ਰੀ ਰਾਮ ਜੀ। ਅੱਜ ਚੋਪੜਾ ਪਰਿਵਾਰ ਨੇ ਆਪਣੇ ਬਜ਼ੁਰਗ ਸਵਰਗੀ ਇੰਦਰਜੀਤ ਚੋਪੜਾ ਜੀ ਤੇ ਆਪਣੇ ਬ੍ਰਦਰ ਹਰਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਮੋਨਾ ਚੋਪੜਾ, ਉਹਨਾਂ ਦੀ ਵਾਈਫ, ਉਹਨਾਂ ਦੇ ਬ੍ਰਦਰ ਚੇਤਨ, ਉਹਨਾਂ ਨੇ ਮਿਲ ਕੇ ਇਹ ਇੱਕ ਉਪਰਾਲਾ ਕੀਤਾ ਹੈ ਉਹਨਾਂ ਨੂੰ ਯਾਦ ਕਰਨ ਦਾ, ਜਿਹੜਾ ਕਿ ਆਪਣੇ ਸ਼ਹਿਰ ਨਿਵਾਸੀਆਂ ਨੂੰ ਵੀ ਇਹ ਉਹਨਾਂ ਦੀ ਯਾਦ ਦੁਬਾਰਾ ਤਾਜ਼ੀ ਹੋ ਜਾਏਗੀ ਕਿ ਚੋਪੜਾ ਜੀ ਪਰਿਵਾਰ ਦਾ ਸ਼ਹਿਰ ਨੂੰ ਕਾਫੀ ਦੇਣ ਰਿਹਾ ਹੈ ਚੋਪੜਾ ਸਵੀਟ ਸ਼ਾਪ ਦੇ ਨਾਲ। ਔਰ ਸ਼੍ਰੀ ਇੰਦਰਜੀਤ ਚੋਪੜਾ ਜੀ ਬੈਸਟ ਹਲਵਾਈ ਹੁੰਦੇ ਸੀ ਆਪਣੀ ਦੁਕਾਨ ਦੇ, ਤੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਪਏ ਹਾਂ। ਪ੍ਰਭੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਉਹਨਾਂ ਨੂੰ ਸ਼ਾਂਤੀ ਬਖਸ਼ੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਚੋਪੜਾ ਪਰਿਵਾਰ ਨੇ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਹੈਗਾ ਵਾ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈਗਾ ਵਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਬਹੁਤ ਹੀ ਵਧੀਆ ਕੀਤਾ ਹੈ।
ਜੈ ਸ਼੍ਰੀ
ਜੈ ਸ਼੍ਰੀ
ਜੈ ਸ਼੍ਰੀ ਰਾਮ। ਮੈਂ ਮਾਨਸੀ ਚੋਪੜਾ। ਅੱਜ ਮੇਰੇ ਫਾਦਰ ਇਨ ਲਾ ਇੰਦਰਜੀਤ ਚੋਪੜਾ ਜੀ ਦੀ ਬਰਸੀ ਦੇ ਉੱਤੇ ਲੰਗਰ ਲਗਾਇਆ ਗਿਆ ਵਾ।
ਤਸਵੀਰਾਂ ਤੁਹਾਨੂੰ ਮਕਬਰਿਆਂ ਦੇ ਕੋਲ ਸ਼ਿਵ ਮਾਇਆ ਮੰਦਿਰ ਤੋਂ ਦਿਖਾ ਰਿਹਾ ਸੀ, ਜਿੱਥੇ ਚੋਪੜਾ ਪਰਿਵਾਰ ਵੱਲੋਂ ਅੱਜ ਬਜ਼ੁਰਗਾਂ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਗਿਆ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।